ਜੋ ਵੀ ਉਸ ਦਿਨ ਜਗਜੀਤ ਸਿੰਘ ਖਲੀ ਵੀਰ ਨਾਲ ਹੋਇਆ ਆ, ਅਸੀਂ ਆਪਣੇ ਉਸ ਬੋਲਾਂ ਦੇ ਤੌਰ ਦੇ ਉੱਤੇ ਮਾਫੀ ਮੰਗਦੇ ਹਾਂ ਜੀ। ਠੀਕ ਆ ਜੀ। ਗਾਂਹ ਤੋਂ ਇਸ ਚੀਜ਼ ਦਾ ਅਸੀਂ ਧਿਆਨ ਰੱਖਾਂਗੇ ਜੀ ਕਿ ਕੋਈ ਵੀ ਸਾਡੇ ਢਾਬੇ ਤੇ ਕੋਈ ਇੱਦਾਂ ਦਾ ਕੰਮ ਨਾ ਹੋਵੇ ਜਿਸ ਕਰਕੇ ਕਿ ਥਲੀ ਸਾਹਿਬ ਦੀ ਇੱਜ਼ਤ ਨੂੰ ਜਾਂ ਕਿਸੇ ਵੀ ਨੂੰ ਖਰਾਬੀ ਆਵੇ। ਜੋ ਵੀ ਬਾਕੀ ਪ੍ਰਵਾਨ ਕੀਤੇ ਆ ਸਾਨੂੰ
ਰੇਟ ਲਿਸਟਾਂ ਦੀ ਗੱਲ ਹੈ।
ਰੇਟ ਲਿਸਟਾਂ ਦੇ, ਕੈਮਰਿਆਂ ਦੇ ਭਾਜੀ ਹੋਰਾਂ ਨੇ, ਉਹ ਅਸੀਂ ਤੁਹਾਨੂੰ ਕਰਕੇ ਬਕਾਇਦਾ ਥਲੀ ਸਾਹਿਬ ਨੂੰ ਦੁਬਾਰਾ ਬੁਲਾਵਾਂਗੇ ਇੱਕ ਮਹੀਨੇ ਬਾਅਦ ਕਿ ਭਾਜੀ ਹੁਣ ਆਪਣੀ ਆ ਕੇ ਸਾਰਾ ਕੁਝ ਚੈਕਿੰਗ ਕਰੋ। ਠੀਕ ਹੈ ਜੀ।
ਗੁਰਦੁਆਰਾ ਸਾਹਿਬ ਵਿਖੇ ਜਿਹੜੀ
ਗੁਰਦੁਆਰਾ ਸਾਹਿਬ ਦੇ ਵਿੱਚ ਜਿੱਦਾਂ ਵੀ ਜੋ ਵੀ ਹੋਇਆ ਆ,
ਜਿਹੜੀ ਤਲਖੀ ਜਿਹੜੀ ਤਲਖੀ ਹੋਈ ਆ ਉਹਦੀ
ਤਲਖੀ ਜੋ ਵੀ ਮਾੜਾ ਮੋਟਾ ਕੁਝ ਹੋਇਆ ਆ, ਉਹਦੇ ਵਾਸਤੇ ਅਸੀਂ ਮਾਫੀ ਮੰਗਦੇ ਆ ਜੀ।
ਅੱਛਾ, ਜਿਹੜੇ ਕੈਮਰੇ ਆ, ਮਹੀਨਾ ਨਹੀਂ ਆ, ਅੜਤਾਲੀ ਘੰਟੇ ਦਾ ਟਾਈਮ ਆ।
ਸਰ ਕੈਮਰੇ ਕੈਮਰੇ ਅੜਤਾਲੀ ਘੰਟੇ ਚ ਲੱਗਣਗੇ। ਮੈਂ ਕਿਹਾ ਕਿ ਸਰ ਨੂੰ ਕਿ
ਮਹੀਨੇ ਬਾਅਦ ਬੁਲਾ ਲਾਂਗੇ।
ਕਿ ਕੋਈ ਕੰਪਲੇਂਟ ਨਹੀਂ ਆਊਗੀ ਕਿਸੇ ਦੀ?
ਮਹੀਨੇ ਬਾਅਦ ਅਸੀਂ ਆਪਣੇ ਕੰਪਲੇਂਟ ਨਹੀਂ ਆਊਗੀ ਤੇ ਮਹੀਨੇ ਬਾਅਦ ਥਲੀ ਸਾਹਿਬ ਨੂੰ ਮੌਕੇ ਤੇ ਬੁਲਾਵਾਂਗੇ ਜੀ ਅਸੀਂ।
ਜਿਹੜੀ ਜਿਹੜੀ ਆਮ ਪਬਲਿਕ ਦੀ ਕੰਪਲੇਂਟ ਸੀ, ਉਹ ਤਾਂ ਨਹੀਂ ਆਊਗੀ ਹੁਣ?
ਸਰ ਜੀ, ਨਹੀਂ ਆਊਗੀ ਜੀ, ਬਿਲਕੁਲ ਨਹੀਂ, ਬਿਲਕੁਲ।
ਜਿਹੜੀ ਉਹ ਕਹਿੰਦੇ ਸੀ ਵੀ ਮੰਗੇ ਭਟੂਰੇ ਸੀ, ਤਿੰਨ ਚੀਜ਼ਾਂ ਫਾਲਤੂ ਆ ਗਿਆ ਸੀ, ਉਹ ਤਾਂ ਨਹੀਂ ਹੋਣਗੀਆਂ?
ਸਰ ਜੀ ਨਾਲ ਬਿਲਕੁਲ ਕੁਛ ਨਹੀਂ, ਕੋਈ ਕੰਪਲੇਂਟ ਨਹੀਂ ਆਏਗੀ ਸਰ ਜੀ।
ਤਿੰਨ ਚੀਜ਼ਾਂ ਫਾਈਨਲ ਹੋਈਆਂ ਨੇ ਜੀ, ਕੈਮਰੇ ਵਾਲੀਆਂ, ਰੇਟ ਲਿਸਟਾਂ ਤੁਸੀਂ ਲਿਖ ਕੇ ਲਾਉਂਗੇ, ਬਿਨਾਂ ਮੰਗਿਆ ਕੋਈ ਚੀਜ਼ ਨਹੀਂ ਪਰੋਸੋਗੇ, ਤੇ ਕੋਈ ਜਿਹੜਾ ਫਾਲਤੂ ਕਬਜ਼ਾ ਆਪਾਂ ਬਾਹਰ ਕੀਤਾ ਹੋਇਆ, ਉਹ ਕਬਜ਼ਾ ਤੁਸੀਂ ਜਿੰਨਾ ਤੁਹਾਨੂੰ ਅਲਾਟ ਹੋਈ ਜਗ੍ਹਾ ਓਨੇ 'ਚ ਰੱਖੋਗੇ, ਬਾਕੀ ਕਬਜ਼ਾ ਤੁਸੀਂ ਖਾਲੀ ਕਰੋ।
ਕੈਮਰੇ ਵਾਲੀ ਫਾਈਨਲ, ਰੇਟ ਲਿਸਟਾਂ, ਰੇਟ ਲਿਸਟਾਂ ਹੋ ਗਈ ਜੀ। ਠੀਕ ਆ ਜੀ। ਓਕੇ।